ਜਲੰਧਰ ਦੇ थाना ਬਸਤੀ 바ਵਾ ਖੇਲ ਦੇ ਅਧੀਨ ਆਉਂਦੇ ਕਪੂਰਥਲਾ ਰੋਡ ਤੇ ਸ਼ੁੱਕਰਵਾਰ ਰਾਤ 10:30 ਵਜੇ ਸਿੱਖ ਜਥੇਬੰਦੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਤੇ 2 ਘੰਟੇ ਤੱਕ ਸੜਕ ਜਾਮ ਰੱਖੀ ਹੈ ਉਹਨਾਂ ਰੋਪ ਲਗਾਏ ਨੇ ਕਿ ਇੱਕ ਮਹਿਲਾ ਦੇ ਵੱਲੋਂ 2 ਸਾਲ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਕੁਲਾਸਾ ਉਦੋਂ ਹੁੰਦਾ ਹੈ ਜਦੋਂ 15 ਦਿਨ ਪਹਿਲਾਂ ਸਹਿਜ ਪਾਠ ਕਰਵਾਉਣ ਦੇ ਲਈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਨਿਆੰਗ ਸਿੰਘਾ ਨੇ ਇਸ ਨੂੰ ਬੇਅਦਬੀ ਦੱਸ ਕੇ ਰੋਸ ਮਜਰਾ ਕੀਤਾ ਗਿਆ ਹੁਣ ਆ ਕਿਹਾ ਕਿ ਸਬੂਪ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਜਾਵੇਗਾ ਉਧਰ ਧਰਨੇ ਦੀ ਸੂਚਨਾ ਮਿਲਦਈ ਬਸਤੀ ਬਾਵਾ ਖੇਲ ਦੀ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੈ ਤੇ ਘਰ ਦੇ ਅੰਦਰ ਜਾ ਕੇ ਮਹਿਲਾਤ ਨਾਲ ਗੱਲਬਾਤ ਕੀਤੀ ਗਈ ਹੈ ਤੋਂ ਬਾਅਦ ਗ੍ਰੰਥੀ ਸਿੰਘ ਨੂੰ ਬੁਲਾ ਕੇ ਪਵਿੱਤਰ ਸਰੂਪ ਨੂੰ ਪਾਲਕੀ ਸਾਹਿਬ ਦੇ ਵਿੱਚ ਰਖਵਾਇਆ ਗਿਆ ਚੁਕਾਰੇ ਲਾਂਦੇ ਹੋਈ ਸੰਗਤ ਬੱਸੀ ਬਾਬਾ ਖੇਲ ਦੇ ਗੁਰਦੁਆਰਾ ਸਾਇਬੇ ਖੇ ਰਵਾਨਾ ਹੋ ਗਈ। ਬਾਈਕੂ ਕੀ ਕਾ ਖਾਲਸਾ ਬਾਈਕੂ ਕੀ ਬਤੇ ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਰੂਪ ਬਰਾਜਮਾਨ ਸੀਗਾ ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀ ਕਿ ਬਜ਼ੁਰਗਾਂ ਤੋਂ ਬਾਅਦ ਚੜਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋਗੀ। ਉਸ ਤੋਂ ਬਾਅਦ ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾਰੀ ਕਾਫੀ ਲੰਮੇ ਸਮੇਂ ਤੋਂ ਮਹਾਰਤ ਰੂਪ ਉਹਨਾਂ ਨੇ ਅਲਮਾਰੀਓ ਦੇ ਕਈ ਕਦੀ ਕੱਢ ਲੈਂਦੇ ਸੀ ਬਾਹਰ ਇੱਕ ਕਦੀ ਅਲਮਾਰੀਓ ਰੱਖ ਲੈਂਦੇ ਸੀ ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੋਜਾਂ ਨੂੰ ਪਤਾ ਲੱਗਿਆ ਤੇ ਇਥੇ ਮੋਰਚਾ ਖੋਲ੍ਹਿਆ ਗਿਆ ਮੋਰਚਾ ਖੋਲਣ ਤੋਂ ਬਾਅਦ ਪ੍ਰਸ਼ਾਸਨ ਆਇਆ ਜੈਜਿੰਦਰ ਸਾਰਾ ਆਇਆ ਐਸਐਚਓ ਬਾਬਾ ਖੇਲ ਐਸਲਈ ਡੀਐਸਪੀ ਦਾ ਪਹੁੰਚੇ ਸੋਰੰਜੀਤ ਸਿੰਘ ਉਹਨੇ ਆਗੇ ਬੜੀ ਸੂਝਵਾਨੀਆ ਸਾਰਾ ਕਰਕੇ ਪਹਿਰਾ ਮੌਕੇ ਦਾ ਮਾਹੌਲ ਪੂਰਾ ਸੰਭਾਲ ਕੇ ਮਹਾਰਤ ਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਉਹ ਬਿਰਤ ਨਹੀਂ ਸੀਗਾ ਤੇ ਸੋ ਜਿਵੇਂ ਉਹਨਾਂ ਦੇ ਮਹਾਰਾਜ ਰੂਪ ਦੇ ਕੇ ਥੋੜੀ ਥੋੜੀ ਘੰਨੇ ਪੈਣ ਲੱਗੀ ਸੀ ਘੰਨੇ ਪੈਣ ਲੱਗੀ ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਪਾਨ ਚੜ੍ਹਨਗੇ ਇਹ ਕਿੱਡਾ ਪਤਾ ਲੱਗਿਆ ਕਿ ਬੇਦਬੀ ਹੋ ਰਹੀ ਹੈ ਇਸ ਘਰ 'ਚ ਗੁਰੂ ਦੇ ਰੂਪ ਦੇ ਰਿਹਾ ਹੈ ਦੇਖੋ ਜੀ ਗੱਲ ਇਦਾਂ ਜੀ ਜਦੋਂ ਇਹੋ ਜੀ ਗੱਲ ਹੁੰਦੀ ਉਹ ਲੁਕਤੀ ਨਹੀਂ ਰਹਦੀ ਮਹਾਰੇ ਪ੍ਰਤਾਕਾ ਜਗਜੀ ਜੋਤ ਹਾਜ਼ਰ ਆ ਹਜੂਰ ਹੈ ਠੀਕ ਆ ਜੀ ਇਹ ਜੀ ਗੱਲ ਰੁਕੀ ਨਹੀਂ ਰਹਿੰਦੀ ਇਹ ਕਿਤੇ ਨਾ ਕਿਤੇ ਗੱਲ ਨਿਕਲ ਆਂਦੀ ਆ। ਕਿਹੜਾ ਕਰਾਣਾ ਸੀ ਤਾਂ ਪੈਸਾ ਭਾਈ ਸੋ ਤੋਂ ਪਤਾ ਲੱਗਾ। ਇੱਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ ਐਵੇਂ ਆਸੀਂ ਕਿਸੇ ਨਾਮ ਲਈਏ ਗਲਤ ਬਚਨ ਕਰੀਏ। ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ। ਇੱਦਾਂ ਜੇ ਗੱਲਾਂ ਨਹੀਂ ਰੁਕਿਆ ਰਹਿੰਦੀਆਂ ਜੀ ਕਿਤੇ। ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ ਤੇ ਉਸ ਤਰ੍ਹਾਂ ਹੀ ਇਹ ਨਹੀਂ ਚਾਹੁੰਦੇ ਕਿ ਏਡੇ ਏਡੇ ਵੱਡੇ ਹੋਣ ਤੇ ਸਾਡੇ ਮਹਾਰਾਜਾ ਤੁਹਾਡੇ ਵੀ ਸਰਵ ਸਾਂਝੇ ਹੀ ਆ। ਸਾਰੀ ਜਿਸਤੀ ਦੇ ਮਹਾਰਾਜਾ ਮਾਰਨਸ ਦੀ ਜਾਂਚ ਲਵੇ ਕਿ ਬਚਾਣ ਉਹ ਮਹਾਰਾਜਾ ਸਾਰੀ ਸਾਂਝਾ ਦਾ ਪ੍ਰਤੀਕर्ता ਜੀ ਸੋ ਕਿ ਕਾਰਵਾਈ ਕੀਤਾ ਕਰਵਾ ਰਹੇ ਹੋ ਕੰਪਲੇਂਟ ਦੇ ਰਹੇ ਹੋ ਜੀ ਬਾਈ ਕਾਰਵਾਈ ਇੱਦਾਂ ਦੀ ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ ਹਰੀਆ ਬੇਲਾ ਤੋਂ ਹੋਰ ਸਾਰੀਆਂ ਜੱਥੇਬੰਦੀਆਂ ਇਕੱਠੀਆਂ ਹੋਈਆਂ ਸਾਰੇ ਸਾਰੇ ਬੋਢਾ ਇਕੱਠੀਆਂ ਹੋਈਆਂ ਅਸੀਂ ਸਾਰੇ ਰਲ ਮਿਲ ਕੇ ਇਤਰਾਜ਼ ਕਰਵਾਵਾਂਗੇ ਸੀਪੀ ਸਾਹਿਬ ਨੂੰ ਦਵਾਂਗੇ ਐਸਐਚਓ ਬਵਾਜਿਲ ਨੂੰ ਦਵਾਂਗੇ ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਕਿ ਅੱਗੇ ਤੋਂ ਹੋਰ ਜਿਹਨਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਗੁਰੂ ਤਾਂ ਪਏ ਹੈਗੇ ਜੀ ਕਈਆਂ ਦੇ ਘਰ ਆਂਡਾ ਮੀਟ ਸ਼ਰਾਬ ਸਭ ਕੁਝ ਚੱਲਦਾ ਜੀ ਸੋ ਤੁਹਾਡੇ ਕੋਲ ਨਹੀਂ ਸੇਵਾ ਸਮਾਲ ਹੁੰਦੀ ਤੇ ਆਪ ਆਦਰ ਮਾਨਣਾ ਮਹਾਰਾਜਾ ਸੂਬ ਗੁਰੂ ਘਰ ਹੋਵੇ ਪੰਜਾਬੋ ਕੀ ਦਰ ਮੋਰਚੇ ਨਾਲ ਲੱਗਾ ਸੋ ਮਹਾਰਾਜ ਜੀ ਰਿਸਪੈਕਟ ਕਰੋ ਮਹਾਰਾਜ ਇਹ ਆਪਣੇ ਗੁਰੂ ਆ ਆਪਾਂ ਆਬਾ ਸਭ ਕੁਝ ਆ ਜੀ ਤੇ ਸੋ ਇਹਨਾਂ ਰਿਸਪੈਕਟ ਆਪਣਾ ਹੀ ਫਰਜ਼ ਬੰਦਾ ਕਰਨਾ ਜੀ ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਚ ਵੇ ਤੇ ਉੱਪਰ ਨਾਮ ਸੁਣਿਆ ਜੀ ਉੱਪਰ ਦਾ ਘਰ ਕਹਿੰਦੇ ਉੱਪਰ ਉੱਪਰ ਬਸ ਇਹੀ ਸੋ ਨਾਮ ਵਗੈਰਾ ਪਤਾ ਕੁਝ ਨਹੀਂ ਕੋਈ ਕੁਝ ਨਹੀਂ ਬਗਿਆ ਜੀ ਇਦੇ ਵਿੱਚ ਜੀ ਇੱਕ ਸਾਨੂੰ ਇਨਫਰਮੇਸ਼ਨ ਆਈ ਸੀ ਕਿ ਨੈਂਸ ਨੂੰ ਜੇਕਰ ਬੰਦੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ 바ਵਾ ਕੇ ਲੱਡੇ ਦੇ ਵਿੱਚ ਹੀ ਘਰ ਹੈਗਾ ਆ ਉਹਦੇ ਵਿੱਚ ਜੀ ਮਹਾਰਾਜ ਦੇ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਹੈ ਪ੍ਰੋਪਰਲੀ ਨਹੀਂ ਕੀਤੀ ਜਾਂਦੀ ਜਿਸ ਦੇ ਸਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀ ਫਿਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਮੋਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਆ ਜਾ ਕੇ ਲਿਜਾ ਕੇ ਉਹ ਸਾਰਾ ਦੇਖਿਆ ਗਿਆ ਤੇ ਮਹਾਰਾਜ ਦੇ ਸ੍ਰੋਪ ਦੀ ਜਿਹੜੀ ਹੈਗੀ ਆ ਉਹ ਵੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸ੍ਰੋਪ ਨੂੰ ਬਕਾਇਦਾ ਜਿਹੜਾ ਮਰਿਆਦਾ ਅਨਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਨਹੀਂ ਪਹੁੰਚਾਇਆ ਗਿਆ ਤੇ ਹੁਣ ਅਗਲੀ ਕਾਰਵਾਈ ਪੀਐਫਆਰ ਵਗੈਰਾ ਵੀ ਕੋਈ ਦੇ ਰਹੇ ਫਿਲਹਾਲ ਜਿਹੜੀ ਸਾਡੀ ਫਸਟ ਪ੍ਰੈਫਰੈਂਸ ਸੀਗੀ ਕਿ ਜੂ ਇਹਨਾਂ ਦੀ ਸ਼ਿਕਵਾ ਸੀਗਾ ਕਿ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬੇਅਦ ਵੀ ਹੋਈ ਆ ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਤੇ ਸਾਡੀ ਵੱਲੋਂ ਵੀ ਉਹਨੂੰ ਬਾਅਦ ਕੇ ਵੈਰੀਫਾਈ ਕਰਕੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਉਹ ਕਾਰਵਾਈ ਕੀਤੀ ਅੱਕੇ ਜੇ ਵੀਰੇ ਕੋਈ ਲੱਗ ਰੇ ਨਹੀਂ ਫਿਲਹਾਲ ਮੈਂ ਉਹੀ ਜਿਵੇਂ ਕਰ ਰਹੇ ਹਾਂ ਜੀ ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ ਉਹਨਾਂ ਨੇ ਪ੍ਰੋਪਰ ਮਿਲਿਆਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦੇ ਸੂਤ ਨੂੰ ਜਿਹੜਾ ਉੱਥੋਂ ਚੱਕ ਕੇ ਤੇ ਹੁਣ ਜਿਹੜਾ ਆ ਮਾ ਗੁਰਦੁਆਰਾ ਸਾਹਿਬ ਦੀ ਸ਼ੋਭਿਤ ਕੀਤਾ ਜਾ ਰਿਹਾ ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਆ ਆਪਾਂ ਜੇ ਕਿਤੇ ਵੀ ਡੀਵੀਡੀ ਵਾਲੀ ਨੇ ਕੋਈ ਵੀ ਗੱਲ ਜਿੱਦਾਂ ਦੇ ਸਾਹਮਣੇ ਆਏਗੀ ਉਦਾਂ ਹੀ ਧਾਰਨਾ ਕੀਤੀ ਜਾਏ ਹਮ ਕੋ ਰੌਂਡ ਰੂਪ ਵਗੈਰਾ ਕਿਸੇ ਨੂੰ ਨਹੀਂ ਫਿਲਹਾਲ ਹੈ ਜੀ ਕੁਝ ਨਹੀਂ ਆਪਾਂ ਜਿਹੜਾ ਪਹਿਲਾਂ ਮੈਂ ਜਿਹੜੀ ਸ੍ਰੀਮੰਤ ਮਹਾਰਾਜ ਦੇ ਸੂਤ ਦੀ ਜਿਹੜੀ ਸਭੀ ਮੁਕ ਸੇਵਾ ਸੀਗੀ ਉਹ ਆਪਾਂ ਕਰਵਾ ਦਿੱਤੀ ਹੈ ਮਾਹੌਲ ਜਿਹੜਾ ਕਿ ਉਹਨੂੰ ਜਿਹੜੀ ਪਬਲਿਕ ਤੇ ਜਿਹੜੀ ਸਖਤੀ ਤੇ ਲਾਈਆਂ ਉਹਨਾਂ ਨੂੰ ਜਿਹੜਾ ਕਿ ਜਾ ਕਰਵਾਇਆ ਜੇ ਇਸ ਤਰ੍ਹਾਂ ਸੋ ਇਸ ਤੇ ਫਰਦਰ ਜੋ ਹੈਗਾ ਆ ਉਹਨੂੰ ਆਪਾਂ ਜਿੰਨੇ ਦੀ ਕਾਰਵਾਈ ਬਣਦੀ ਹੈ ਤੇ ਇਹ ਨਾਮ ਕੀ ਜਿਹਨਾਂ ਦੇ ਕਰ ਅਜੇ ਵੈਰੀਫਾਈ ਕੀਤੇ ਜਾ ਰਿਹਾ ਕਿਉਂਕਿ ਅਸੀਂ ਜਸਟ ਉਦੋਂ ਹੀ ਮੌਕੇ ਤੇ ਆਏ ਸਾਰੀ ਜਿਹੜੀ ਪਬਲਿਕ ਇੱਥੇ ਸੀਗੀ ਸੋ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਦੋਂ ਤੋਂ ਇੱਥੇ ਜਿਹੜੇ ਅਪਲਾਈ ਕਰਦੇ ਸੀ ਸ਼ੁਰੂ ਕਰ ਲਈ ਸੀਗੀ ਸਾਰਾ ਕੁਝ ਵੈਰੀਫਾਈ ਕਰਦੇ ਹਾਂ ਕਰਨਾ ਕਰਵਾ ਹਾਂਜੀ ਹਾਂਜੀ ਬਿਲਕੁਲ ਜੀ ਉਹ ਕਰਨਾ ਕਰ ਜੋੜੇ ਵਾਲੀ ਬਾਤ ਤੇ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਬੰਬਈ ਮੂੜ ਪਏ ਸੀ ਭਰੇ ਜੋੜੇ ਪਏ ਪਿੱਛੇ ਹਾਂ ਪਿੱਛੇ ਜੋ ਸਤ ਨਾਮ ਮੂੜ ਪਏ ਭਰੇ ਨਾਮ ਵਾਹਿਗੁਰੂ ਸਤ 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 ਨਾਮ ਵਾਹਿਗੁਰੂ

Bureau report on point.